BJP ਨੂੰ ਇਹ ਮੰਨਿਆ ਜਾਂਦਾ ਸੀ ਵੀ ਇਹ ਹਿੰਦੂਆਂ ਦੀ ਪਾਰਟੀ, ਪਰ ਹੁਣ ਅਸੀਂ ਵੇਖ ਰਹੇ ਹਾਂ ਤੁਹਾਡੇ ਵਰਗੇ ਦਾੜੀਆਂ ਵਾਲੇ ਚਿਹਰੇ, ਪੱਗਾਂ ਵਾਲੇ ਚਿਹਰੇ, ਕਹਾਣੀ ਕੀ ਹੈ?
ਚਰਚਾ ਜਿਹੜੀ ਇਹਨਾਂ ਵਿਰੋਧੀਆਂ ਨੂੰ ਚਲਾਈ ਜਾਂਦੀ ਹੈ। ਜਦੋਂ ਆਮ ਆਦਮੀ ਪਾਰਟੀ ਆਈ, ਤਰ੍ਹਾਂ ਤਰ੍ਹਾਂ ਦੇ ਇਹਨਾਂ ਲੋਕਾਂ ਨੇ ਲਾਲਚ ਦਿੱਤੇ, ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ।
ਹਾਂ,
ਆ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੇਖੋ ਕਿ ਇੱਕ ਜੇਲ੍ਹਾਂ ਦੇ ਵਿੱਚ ਬੈਠ ਕੇ ਗੈਂਗਸਟਰਾਂ ਦਾ ਬਾਹਰ ਤਾਲਮੇਲ ਕਰਨਾ, ਗੱਲਾਂ ਬਾਤਾਂ ਕਰਨਾ, ਇਹ ਸਰਕਾਰ ਜ਼ਿੰਮੇਵਾਰ ਹੈ। ਕੇਂਦਰ ਦੇ ਪੈਸੇ ਦੀ ਇੰਨੀ ਕੁ ਦੁਰਵਰਤੋਂ ਕੀਤੀ ਹੈ ਜੀ ਇਹ ਪੰਜਾਬ ਦੇ ਵਿੱਚ ਇਹ ਸਰਕਾਰ ਨੇ, ਇਹਨਾਂ ਅੰਤ ਕਰ ਦਿੱਤਾ।
ਜਿਹੜੇ ਇਹ ਦੋਸ਼ ਲੱਗਦੇ ਆ ਕਿ ਅਕਾਲੀ ਦਲ ਨੇ ਪੰਥਕ ਏਜੰਡੇ ਨੂੰ ਵਿਸਾਰਿਆ, ਬੇਅਦਬੀਆਂ ਹੋਈਆਂ, ਜਦੋਂ ਗੱਠਜੋੜ ਹੈ ਫਿਰ ਉਹਦੇ ਪਿੱਛੇ ਕਿਉਂ ਨਾ ਮਤਲਬ ਇਹ ਗਿਣਿਆ ਜਾਵੇ ਕਿ ਭਾਜਪਾ ਦੀ ਵੀ ਸਰਕਾਰ ਹੈ ਇਸ ਵਕਤ?
ਜਦੋਂ ਵੱਡੇ ਭਰਾ ਹੀ ਇਹਨਾਂ ਨੂੰ ਮੰਨਿਆ ਸੀ ਤੇ ਫੈਸਲੇ ਵੀ ਇਹ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਕਿਸੇ ਵੀ ਪੱਖੋਂ ਕਸੂਰਵਾਰ ਨਹੀਂ।
ਹੂੰ
ਦਿਨ ਦਿਹਾੜੇ ਕਤਲੋਗਾਰਤ, ਦਿਨ ਦਿਹਾੜੇ ਫਿਰੌਤੀਆਂ ਮੰਗਣ ਵਾਲੇ ਗੈਂਗਸਟਰ, ਨਸ਼ੇ ਦੇ ਨਾਲ ਜਿਹੜੇ ਹਾਲਾਤ ਆ ਲੋਕਾਂ ਦੇ, ਨੌਜਵਾਨ ਕੋਈ ਦਿਨ ਇੱਦਾਂ ਦਾ ਨਹੀਂ ਕਿ ਜਿੱਦਣ ਕਿਸੇ ਦੀ ਨਸ਼ੇ ਦੇ ਹਾਲਾਤਾਂ ਕਰਕੇ ਕਿਸੇ ਪਰਿਵਾਰ ਦੇ ਵਿੱਚੋਂ ਕੋਈ ਅਰਥੀ ਨਾ ਉੱਠੀ ਹੋਵੇ।
ਹੂੰ ਹਾਂ ਹੂੰ ਹੂੰ
ਕੋਈ ਦਿਨ ਐਸਾ ਨਹੀਂ ਕਿ ਜਿਸ ਦਿਨ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਕਤਲੋਗਾਰਤ ਨਾ ਹੋਈ ਹੋਵੇ।
ਹੂੰ
ਭਾਜਪਾ ਤੇ ਹਮੇਸ਼ਾ ਹੀ ਛੋਟੇ ਭਰਾ ਦੇ ਰੂਪ 'ਚ ਪਹਿਲੋਂ ਰਹੀ ਗੱਠਜੋੜ ਦੇ, ਜੋ ਵੀ ਕਰਦੇ ਸੀ ਇਹੋ ਹੀ ਕਰਦੇ ਸੀ, ਅਕਾਲੀ ਦਲ ਦੇ ਫੈਸਲੇ ਹੁੰਦੇ ਸੀ।
ਤੁਸੀਂ ਅਕਾਲੀ ਦਲ ਨੂੰ ਕਿਉਂ ਛੱਡਿਆ? ਹੂੰ
ਇਹ ਤੇ ਸ਼ਬਦ ਹੈ ਨਾ, ਮੂੰਹ ਚੋਂ ਕਹਿ ਲੈਣੇ ਕਿ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ। ਰੰਗਲਾ ਪੰਜਾਬ ਕਿੱਥੇ ਦਿਖਦਾ? ਸਿਰਫ ਸ਼ਬਦਾਂ ਦੇ ਵਿੱਚ ਰੰਗਲਾ ਪੰਜਾਬ ਕਹਿੰਦੇ ਨੇ, ਹਕੀਕਤ ਦੇ ਵਿੱਚ ਪੰਜਾਬ ਨੂੰ ਕੰਗਾਲ ਕਰਕੇ ਰੱਖ ਦਿੱਤਾ ਨੇ। ਜਦੋਂ ਪਿੰਡਾਂ 'ਚ ਜਾ ਕੇ ਤੁਸੀਂ ਗਰੀਬ ਵਰਗ ਨੂੰ ਪੁੱਛ ਕੇ ਵੇਖੋ, ਕੰਮ ਕੋਈ ਕਰਦਾ, ਏਟੀਐਮ ਕਿਸੇ ਦੇ ਕੋਲ ਆ ਤੇ ਪੈਸਾ ਕੋਈ ਵਰਤ ਰਿਹਾ।
ਹੂੰ ਹਾਂ
ਆਹ ਹਾਲਾਤ ਹੈ ਤੁਹਾਡੇ ਸਾਹਮਣੇ। ਪਿਛਲੇ ਆ ਹੜ੍ਹਾਂ ਪ੍ਰਭਾਵਿਤ ਦੇ ਕੁਦਰਤੀ ਆਫਤ ਦੇ ਤਹਿਤ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਆਇਆ ਸੀ। ਇਹ ਲੋਕ ਬਲੇਮ ਕਰਦੇ ਸੀ ਕੇਂਦਰ ਪੈਸਾ ਨਹੀਂ ਦਿੰਦਾ।
ਹਾਂ
ਅੰਕੜਿਆਂ ਦੇ ਆਧਾਰ ਤੇ ਉੱਤੇ ਮਾਨਯੋਗ ਅਸ਼ਵਨੀ ਜੀ ਨੇ, ਮਾਨਯੋਗ ਜਾਖੜ ਸਾਹਿਬ ਨੇ ਅੰਕੜਿਆਂ ਦੇ ਆਧਾਰ ਤੇ ਗੱਲਾਂ ਕੀਤੀਆਂ ਕਿ ਸਰਦਾਰ ਸਾਹਿਬ ਇਹ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੇ ਵਰਤਿਆ?
ਹਾਂ ਹਾਂ
ਇਹਨਾਂ ਲੋਕਾਂ ਕੋਲ ਅੱਜ ਤੱਕ ਜਵਾਬ ਨਹੀਂ ਆਇਆ। ਆ ਰਾਹਤ ਪੈਕੇਜ ਦੀ ਗੱਲ ਕਰਦੇ ਲਓ ਜੀ, ਸਾਨੂੰ ਕਹਿੰਦੇ ਜੀ ਪੈਸਾ ਨਹੀਂ ਆਇਆ ਸੋਲਾਂ ਸੌ ਕਰੋੜ ਰੁਪਈਆ। ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਸ ਵੇਲੇ ਕਿਹਾ ਅੱਠ ਸੌ ਕਰੋੜ ਆ ਗਿਆ। ਭਾਈ ਸਾਹਿਬ ਪਹਿਲਾਂ ਪੈਸਾ ਜਿਹੜਾ ਦੇ ਰਹੇ ਹੋ ਖਰਚ ਕੀਤਾ ਦਿਖਾਓ ਤਾਂ ਸਹੀ ਕਿੱਥੇ ਹੈ।
ਜਿਮਨੀ ਇਲੈਕਸ਼ਨ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿੱਤ ਰਹੇ? ਹਾਂ
ਅੱਜ ਲੰਗਰਾਂ ਤੋਂ ਜੀਐਸਟੀ ਖਤਮ ਹੋ ਗਈ। ਲਾਲ ਕਿਲੇ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਛੋਟੇ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾ ਕੇ ਪੂਰੇ ਭਾਰਤ ਦੇ ਵੱਖ-ਵੱਖ ਸਲੇ ਸੂਬਿਆਂ 'ਚ ਸਿਲੇਬਸ ਜਾਰੀ ਕਰ ਦਿੱਤੇ ਕਿ ਪਤਾ ਲੱਗੇ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਿੱਖ ਕੌਮ ਦੇ ਪ੍ਰਤੀ ਕਿੰਨਾ ਉਤਸ਼ਾਹ ਹੈ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਜਿਹੜੀ ਹੈ ਉਸ ਦਾ ਅਖਾੜਾ ਭਖ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਕੈਂਡੀਡੇਟ ਉਤਾਰੇ ਗਏ ਨੇ। ਕਸ਼ਮੀਰ ਸਿੰਘ ਸੋਹਲ ਜੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸੀ, ਉਹਨਾਂ ਦੇ ਬੇਵਕਤੀ ਦੇਹਾਂਤ ਤੋਂ ਬਾਅਦ ਇਹ ਚੋਣ ਆ ਜਿਹੜੀ ਉਪ ਚੋਣ ਹੋਈ ਹੋ ਰਹੀ ਹੈ। ਤਾਂ ਭਾਜਪਾ ਦੇ ਵੱਲੋਂ ਹਰਜੀਤ ਸਿੰਘ ਸੰਧੂ ਹੋਣੀ ਜਿਹੜੇ ਆ ਉਹ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਦੇ ਕੋਲੋਂ ਜਿਹੜਾ ਜਾਣਨ ਦੀ ਕੋਸ਼ਿਸ਼ ਕਰਾਂਗੇ ਆਖਰਕਾਰ ਲੋਕਾਂ ਦੇ ਵਿੱਚ ਕਿਹੜੇ ਮੁੱਦੇ ਲੈ ਕੇ ਜਾ ਰਹੇ ਨੇ, ਕਿਵੇਂ ਵਿਚਰ ਰਹੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ।
ਸੰਧੂ ਸਾਹਿਬ, ਲੋਕਾਂ ਜਾ ਰਹੇ ਹੋ, ਕੀ ਰਿਸਪੌਂਸ ਹੈਗਾ ਲੋਕਾਂ ਦਾ?
ਲੋਕਾਂ ਦਾ ਇਸ ਵਾਰ ਮਨ ਬਣ ਚੁੱਕਾ ਜੀ।
ਹੂੰ
ਲੋਕ ਮਹਿਸੂਸ ਕਰਦੇ ਆ ਕਿ ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਨੁਹਾਰ ਬਦਲ ਕੇ ਰੱਖ ਦਿੱਤੀ।
ਹਾਂ ਹੂੰ
ਸਾਡੇ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਪਿਛਲੇ ਸਮੇਂ ਤੋਂ ਸੈਂਕੜੇ ਲੋਕਾਂ ਨੇ ਸ਼ਮੂਲੀਅਤ ਕੀਤੀ।
ਹੂੰ
ਲੋਕ ਮਹਿਸੂਸ ਕਰਦੇ ਆ ਕਿ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜੋ ਕਹਿੰਦੀ ਹੈ ਲੋਕਾਂ ਨੂੰ ਕਰਕੇ ਵਿਖਾ।
ਹੂੰ ਮੁੱਦੇ ਕੀ ਨੇ ਤਰਨਤਾਰਨ ਦੇ? ਤੁਸੀਂ ਨੌਜਵਾਨ ਆਗੂ ਹੋ ਤੇ ਤੁਸੀਂ ਯੂਥ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਰਹੇ ਹੋ, ਤੁਸੀਂ ਵਰਕ ਕੀਤਾ ਉਦੋਂ, ਤੇ ਕੀ ਮੁੱਦੇ ਕੀ ਹੈਗੇ ਨੇ ਇਸ ਇਲਾਕੇ ਦੇ ਤੁਹਾਡੇ ਹਿਸਾਬ?
ਤੇ ਅਸਲ ਜਿਹੜੇ ਮੌਜੂਦਾ ਹਾਲਾਤ ਆ ਤਰਨਤਾਰਨ ਦੇ,
ਹੂੰ
ਉਹ ਕਿ ਤਰਨਤਾਰਨ ਜ਼ਿਲ੍ਹਾ ਤਾਲਿਬਾਨ ਦਾ ਰੂਪ ਧਾਰਨ ਕਰ ਚੁੱਕਾ।
ਹੂੰ
ਦਿਨ ਦਿਹਾੜੇ ਕਤਲੋ ਗਾਰਤ, ਦਿਨ ਦਿਹਾੜੇ ਫਿਰੌਤੀਆਂ ਮੰਗਣ ਵਾਲੇ ਗੈਂਗਸਟਰ, ਨਸ਼ੇ ਦੇ ਨਾਲ ਜਿਹੜੇ ਹਾਲਾਤ ਆ ਲੋਕਾਂ ਦੇ ਨੌਜਵਾਨ, ਕੋਈ ਦਿਨ ਇੱਦਾਂ ਦਾ ਨਹੀਂ ਕਿ ਜਿੱਦਣ ਕਿਸੇ ਦੀ ਨਸ਼ੇ ਦੇ ਹਾਲਾਤਾਂ ਕਰਕੇ ਕਿਸੇ ਪਰਿਵਾਰ ਦੇ ਵਿੱਚੋਂ ਕੋਈ ਅਰਥੀ ਨਾ ਉੱਠੀ ਹੋਵੇ।
ਹੂੰ ਹਾਂ ਹੂੰ ਹੂੰ
ਕੋਈ ਦਿਨ ਐਸਾ ਨਹੀਂ ਕਿ ਜਿਸ ਦਿਨ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਕਤਲੋ ਗਾਰਤ ਨਾ ਹੋਈ ਹੋਵੇ।
ਹਾਂ
ਕੋਈ ਦਿਨ ਐਸਾ ਨਹੀਂ ਕਿ ਕਿਸੇ ਗੈਂਗਸਟਰ ਵੱਲੋਂ ਛੋਟੇ ਤੋਂ ਛੋਟੇ ਵਪਾਰੀ ਨੂੰ ਵੀ ਫਿਰੌਤੀ ਵਾਸਤੇ ਕਾਲ ਨਾ ਕੀਤੀ ਗਈ।
ਹਾਂ
ਲੋਕ ਜਿਹੜਾ ਉਹ ਸਹਿਮ ਦਾ ਮਾਹੌਲ ਬਣ ਚੁੱਕਾ ਹੈ।
ਠੀਕ ਹੈ।
ਇੱਥੇ ਹਾਲਾਤ ਇਦਾਂ ਦੇ ਬਣ ਗਏ, ਇਹੋ ਜਿਹੇ ਹਾਲਾਤ ਪਹਿਲਾਂ ਯੂਪੀ ਵਰਗੇ ਸੂਬਿਆਂ 'ਚ ਸੁਣੇ ਜਾਂਦੇ ਸੀ।
ਹੂੰ
ਅੱਜ ਯੂਪੀ ਵਰਗੇ ਸੂਬਿਆਂ ਤੋਂ ਠੰਡੀਆਂ ਹਵਾਵਾਂ ਆਉਂਦੀਆਂ ਨੇ ਤੇ ਸਾਡੇ ਆ ਪੰਜਾਬ ਨੂੰ ਤੇ ਉਹਦੇ ਅੰਦਰ ਆਉਂਦੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਲੋਕ ਛੇ ਵਜੇ ਤੋਂ ਬਾਅਦਾਂ ਕੋਈ ਤੁਹਾਨੂੰ ਕੋਈ ਵਪਾਰੀ, ਕੋਈ ਚੰਗਾ ਪਰਿਵਾਰ ਦਾ ਲੋਕ ਜਿਹੜਾ ਉਹ ਆਪਣੇ ਆਪ ਨੂੰ ਘਰ ਤੋਂ ਬਾਹਰ ਰੱਖ ਕੇ ਸੇਫ ਮਹਿਸੂਸ ਹੀ ਨਹੀਂ ਕਰਦਾ।
ਹੂੰ
ਇਹਨਾਂ ਹਾਲਾਤਾਂ ਤੋਂ ਲੋਕ ਤੰਗ ਆ ਚੁੱਕੇ ਆ।
ਹਾਂ
ਲੋਕ ਅੱਜ ਜਿੱਥੇ ਵੀ ਕੋਈ ਸੱਤਾ ਦੇ ਵਿੱਚ ਬਹਿੰਦੇ ਨੇ, ਪਿੰਡਾਂ 'ਚ ਗੱਲ ਚੱਲਦੀ ਹੈ ਕਿ ਯਾਰ ਇਹ ਹਾਲਾਤ ਪਹਿਲਾਂ ਯੂਪੀ ਵਰਗੇ ਸੂਬਿਆਂ 'ਚ ਹੁੰਦੇ ਸੀ ਤੇ ਅੱਜ ਜੇ ਉੱਥੋਂ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਉੱਥੇ ਗੈਂਗਸਟਰਵਾਦ ਵੀ ਖਤਮ ਹੋ ਗਿਆ।
ਹੂੰ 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 ਹਾਂ
ਜਿਹੜੇ ਲੋਕ ਵੱਡੇ ਵੱਡੇ ਸਮਗਲਰ ਸੀ, ਨਸ਼ਾ ਵੇਚਦੇ ਸੀ, ਮਹਿਲ ਉਸਾਰੇ ਸੀ, ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਯੋਗੀ ਜੀ ਨੇ ਉਹਨਾਂ ਘਰਾਂ ਦੇ ਬੁਲਡੋਜ਼ਰ ਚਲਾ ਦਿੱਤੇ।
ਹੂੰ
ਮਤਲਬ ਲੋਕ ਮਹਿਸੂਸ ਕਰਦੇ ਆ ਕਿ ਜੇ ਇਹਨਾਂ ਹਾਲਾਤਾਂ ਨੂੰ ਠੱਲ ਪਾ ਸਕਦੀ ਹੈ ਜੋ ਕਾਨੂੰਨੀ ਵਿਵਸਥਾ ਇੱਥੇ ਖਤਮ ਹੋ ਚੁੱਕੀ ਹੈ ਕਿ ਜੇ ਕਾਨੂੰਨੀ ਵਿਵਸਥਾ ਜਾਂ ਲੋਕ ਆਪਣੇ ਆਪ 'ਚ ਸੁਖਦ ਮਹਿਸੂਸ ਕਰ ਸਕਦੇ ਆ ਤੇ ਕੇਂਦਰ ਦੇ ਨਾਲ ਤੇ ਭਾਰਤੀ ਜਨਤਾ ਪਾਰਟੀ ਦਾ ਵਿਧਾਨ ਸਭਾ ਤਰਨਤਾਰਨ ਤੋਂ ਇੱਕ ਨੀਂਹ ਪੱਥਰ ਸਥਾਪਿਤ ਹੋਊਗਾ ਤੇ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਨੂੰ ਫਤਹ ਦੇਣਗੇ ਪੰਜਾਬ।
ਹੂੰ ਹੂੰ ਹਾਂ ਹਾਂ ਗੈਂਗਸਟਰਵਾਦ ਦੀ ਜੜ ਕਿੱਥੇ ਆ? ਸੰਧੂ ਸਾਹਿਬ, ਤੁਸੀਂ ਖੁਦ ਨੌਜਵਾਨ ਆਗੂ ਰਹੇ ਹੋ, ਤੁਹਾਨੂੰ ਸਾਰੀ ਚੀਜ਼ ਦੀ ਸਮਝ ਆਉਂਦੀ ਹੋਊਗੀ ਕਿ ਆਖਰਕਾਰ ਇਹਦੀ ਜੜ ਹੈ ਕਿੱਥੇ?
ਜੜ ਪਿਛਲੇ ਸਮੇਂ ਦੇ ਹਾਲਾਤ ਦੇਖ ਲਓ ਜੀ ਤੁਸੀਂ।
ਹਾਂ
ਮੈਂ ਮਹਿਸੂਸ ਕਰਦਾ ਕਿ ਜੋ ਹਾਲਾਤ ਆ, ਉਹਨਾਂ ਹਾਲਾਤਾਂ ਦੇ ਆ ਵੇਖੋ, ਹੁਣ ਜਦੋਂ ਆਮ ਆਦਮੀ ਪਾਰਟੀ ਆਈ ਸੀ, ਤਰ੍ਹਾਂ ਤਰ੍ਹਾਂ ਦੇ ਇਹਨਾਂ ਲੋਕਾਂ ਨੇ ਲਾਲਚ ਦਿੱਤੇ, ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ।
ਹਾਂ ਹਾਂ
ਆ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੇਖੋ ਕਿ ਇੱਕ ਜੇਲ੍ਹਾਂ ਦੇ ਵਿੱਚ ਬੈਠ ਕੇ ਗੈਂਗਸਟਰਾਂ ਦਾ ਬਾਹਰ ਤਾਲਮੇਲ ਕਰਨਾ, ਗੱਲਾਂ ਬਾਤਾਂ ਕਰਨੀਆਂ, ਇਹ ਸਰਕਾਰ ਜ਼ਿੰਮੇਵਾਰ ਆ।
ਹੂੰ
ਵੇਖੋ ਨਾ, ਅੱਜ ਯੂਪੀ ਦੇ ਵਿੱਚ ਲੋਕਾਂ ਨੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਨੂੰ ਮੌਕਾ ਦਿੱਤਾ ਤੇ ਉੱਥੇ ਠੱਲ ਪੈ ਗਈ। ਇਹ ਜਿਹੜੀ ਸਰਕਾਰ ਆ, ਇਹਨੇ ਪੰਜਾਬ ਦੇ ਜਿਹੜੇ ਹਾਲਾਤ ਹੀ ਇੱਦਾਂ ਦੇ ਬਦਲ ਕੇ ਰੱਖ ਦਿੱਤੇ, ਕੋਈ ਕਾਨੂੰਨੀ ਵਿਵਸਥਾ, ਕੋਈ ਕੰਟਰੋਲ ਹੀ ਨਹੀਂ।
ਹੂੰ
ਇਹਨਾਂ ਲੋਕਾਂ ਦੀ ਇੱਕ ਵਜ੍ਹਾ ਬਣ ਚੁੱਕੀ ਹੈ। ਇਹਨਾਂ ਲੋਕਾਂ ਤੋਂ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਗੈਂਗਸਟਰਵਾਦ ਦਾ ਇੱਕ ਭੈ ਹੀ ਉੱਦਾਂ ਦਾ ਬਣ ਚੁੱਕਾ ਕਿ ਸਾਨੂੰ ਕਿਸੇ ਸਰਕਾਰਾਂ ਦਾ ਡਰ ਹੀ ਨਹੀਂ ਹੈਗਾ। ਇਹ ਸਭ ਤੋਂ ਵੱਡੀ ਜੇ ਉਪਜ ਦੇ ਦਿੱਤੀ ਹੈ ਤਾਂ ਹੁਣ ਆਮ ਆਦਮੀ ਪਾਰਟੀ ਨੇ ਕੀਤੀ।
ਹੂੰ ਦੇ ਜ਼ਿੰਮੇਵਾਰ ਕਿਹੜੀ ਸਰਕਾਰ, ਤੁਹਾਨੂੰ ਕੀ ਲੱਗਦਾ ਕਿਹੜੀ ਸਰਕਾਰ ਦੇ ਵੇਲੇ ਜ਼ਿਆਦਾਤਰ ਜਿਹੜਾ ਗੈਂਗਸਟਰਵਾਦ ਆ ਉਹ ਮਾਝੇ ਵਾਲੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਵਧਿਆ?
ਮੈਂ ਤੇ ਮਹਿਸੂਸ ਕਰਦਾ ਜੀ, ਗੱਲ ਸੱਚੀ ਹੈ ਜੀ, ਪਰ ਲੋਕਾਂ ਨੂੰ, ਵਿਰੋਧੀਆਂ ਨੂੰ ਕੌੜੀ ਵੀ ਲੱਗੂਗੀ ਜੀ।
ਹਾਂ ਹੂੰ
ਸਮੇਂ ਦੇ ਨਾਲ ਜਿਹੜੀ ਜਿਹੜੀ ਵੀ ਆ ਸਰਕਾਰ ਆਈ, ਕਾਂਗਰਸ ਆਇਆ, ਝਾੜੂ ਆਇਆ, ਪਹਿਲੀਆਂ ਸਰਕਾਰਾਂ ਆਈਆਂ ਜੀ, ਕਿਉਂਕਿ ਭਾਜਪਾ ਤੇ ਹਮੇਸ਼ਾ ਹੀ ਛੋਟੇ ਭਰਾ ਦੇ ਰੂਪ 'ਚ ਪਹਿਲੋਂ ਰਹੀ ਗੱਠਜੋੜ ਤੇ, ਜੋ ਵੀ ਕਰਦੇ ਸੀ ਇਹੋ ਹੀ ਕਰਦੇ ਸੀ, ਅਕਾਲੀ ਦਲ ਦੇ ਫੈਸਲੇ ਹੁੰਦੇ ਸੀ।
ਹੂੰ ਹਾਂ
ਤੇ ਅੱਜ ਉਹਨਾਂ ਫੈਸਲਿਆਂ ਤੋਂ ਬਾਅਦ ਕਾਂਗਰਸ ਨੂੰ ਮੌਕਾ ਦੇ ਦਿੱਤਾ, ਝਾੜੂ ਨੂੰ ਮੌਕਾ ਦੇ ਦਿੱਤਾ। ਇਹਨਾਂ ਲੋਕਾਂ ਨੇ ਕੋਈ ਪੰਜਾਬ ਦੇ ਵਿੱਤੀ ਹਾਲਾਤਾਂ ਬਾਰੇ ਨਹੀਂ ਸੋਚਿਆ ਕਿ ਕਿੱਥੇ ਪੰਜਾਬ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ।
ਹੂੰ ਹਾਂ
ਇਹਨਾਂ ਲੋਕਾਂ ਨੇ ਆਪਣੀਆਂ ਸੱਤਾ ਦੇ ਜਿਹੜੀਆਂ ਮੌਜਾਂ ਮਾਣੀਆਂ ਨੇ, ਇਹ ਲੋਕ ਜ਼ਿੰਮੇਵਾਰ ਨੇ, ਪਿਛਲੀਆਂ ਸਰਕਾਰਾਂ ਜਿਹੜੀਆਂ ਜ਼ਿੰਮੇਵਾਰ ਨੇ ਕਿ ਜਿਨ੍ਹਾਂ ਲੋਕਾਂ ਨੇ ਇਹਨਾਂ ਗੈਂਗਸਟਰਵਾਦ ਨੂੰ ਠੱਲ ਨਹੀਂ ਪਾਈ, ਇਹਨਾਂ ਲੋਕਾਂ ਨੇ ਇਹਨਾਂ ਨੂੰ ਪਨਾਹ ਦਿੱਤੀਆਂ।
ਹੂੰ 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 ਮੁੱਖ ਮੰਤਰੀ ਤਾਂ ਕਹਿੰਦੇ ਅਸੀਂ ਮੁੜ ਤੋਂ ਰੰਗਲਾ ਪੰਜਾਬ ਬਣਾ ਰਹੇ ਹਾਂ।
ਆ ਤੁਹਾਡੇ ਸਾਹਮਣੇ ਹੀ ਆ, ਪੁੱਛ ਕੇ ਦੇਖ ਲਓ ਪਿਛਲੇ ਸਮੇਂ ਦੇ ਵਿੱਚ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆ ਪੱਟੀ ਵਿਧਾਨ ਸਭਾ ਪੈਂਦੀ ਆ, ਮੇਰੇ ਖਿਆਲ ਦੇ ਨਾਲ ਲਗਾਤਾਰ ਹੀ ਕਤਲੋਗਾਰਤ ਹੋ ਰਹੀ।
ਹੂੰ
ਇਹ ਤੇ ਸ਼ਬਦ ਹੈ ਨਾ, ਮੂੰਹ ਚੋਂ ਕਹਿ ਲੈਣੇ ਕਿ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ।
ਹੂੰ
ਰੰਗਲਾ ਪੰਜਾਬ ਕਿੱਥੇ ਦਿਖਦਾ? ਸਿਰਫ ਸ਼ਬਦਾਂ ਦੇ ਵਿੱਚ ਰੰਗਲਾ ਪੰਜਾਬ ਕਹਿੰਦੇ ਨੇ, ਹਕੀਕਤ ਦੇ ਵਿੱਚ ਤੇ ਪੰਜਾਬ ਨੂੰ ਕੰਗਾਲ ਕਰਕੇ ਰੱਖ ਦਿੱਤਾ ਇਹਨਾਂ।
ਹੂੰ ਕੰਮ ਨਹੀਂ ਹੋਏ ਪਿਛਲੇ, ਜਦੋਂ ਸੋਹਲ ਸਾਹਿਬ ਵੈਸੇ ਨਹੀਂ ਗਏ ਇਸ ਦੁਨੀਆ ਦੇ ਉੱਤੇ, ਉਹ ਸਾਢੇ ਤਿੰਨ ਸਾਲ ਤੁਹਾਡੇ ਵਿਧਾਇਕ ਰਹੇ ਆ, ਕੰਮ ਕਾਰ ਹੋਏ?
ਕੰਮ ਕਰਨੇ ਤੁਸੀਂ ਪਿੰਡਾਂ 'ਚ ਜਾ ਕੇ ਵੇਖੋ, ਕਰੋੜਾਂ ਰੁਪਈਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਆਉਂਦਾ ਜੀ। ਅੱਜ ਵੀ ਗਰੀਬਾਂ ਦੀਆਂ ਮਕਾਨ ਕੱਚੇ ਨੇ, ਅੱਜ ਵੀ ਛੱਤਾਂ ਬਾਲਿਆਂ ਵਾਲੀਆਂ ਨੇ।
ਹੂੰ
ਜੇ ਤੁਸੀਂ ਮੈਂ ਹੈਰਾਨ ਹਾਂ ਕਿ ਕੇਂਦਰ ਵੱਲੋਂ ਮਨਰੇਗਾ ਦੇ ਤਹਿਤ ਕਰੋੜਾਂ ਰੁਪਈਆਂ ਦਾ ਬਜਟ ਆਉਂਦਾ, ਜਦੋਂ ਪਿੰਡਾਂ 'ਚ ਜਾ ਕੇ ਤੁਸੀਂ ਗਰੀਬ ਵਰਗ ਨੂੰ ਪੁੱਛ ਕੇ ਵੇਖੋ, ਕੰਮ ਕੋਈ ਕਰਦਾ, ਏਟੀਐਮ ਕਿਸੇ ਦੇ ਕੋਲ ਆ ਤੇ ਪੈਸਾ ਕੋਈ ਵਰਤ ਰਿਹਾ।
ਹੂੰ ਹਾਂ।
ਆਹ ਹਾਲਾਤ ਹੈ। ਕੇਂਦਰ ਦੇ ਪੈਸੇ ਦੀ ਇੰਨੀ ਕੁ ਦੁਰਵਰਤੋਂ ਕੀਤੀ ਹੈ ਜੀ ਇਹ ਪੰਜਾਬ ਦੇ ਵਿੱਚ ਇਹ ਸਰਕਾਰ ਨੇ, ਇਹਨਾਂ ਅੰਤ ਕਰ ਦਿੱਤਾ ਜੀ। ਇਹ ਜਿਹੜੇ ਲੋਕ ਹੈ
ਫਿਰ ਕੇਂਦਰ ਸਰਕਾਰ ਐਕਸ਼ਨ ਕਿਉਂ ਨਹੀਂ ਲੈਂਦੀ ਉਹਨਾਂ ਚੀਜ਼ਾਂ ਤੇ? ਕਿਉਂ ਐਕਸ਼ਨ ਕਿਉਂ ਨਹੀਂ ਲੈਂਦੀ?
ਐਕਸ਼ਨ ਵੇਖੋ ਨਾ ਜੀ, ਜਦੋਂ ਹੁਣ ਥੋੜਾ ਜਿਹਾ ਉਹ ਉਹਨਾਂ ਨੇ ਨਬਜ ਮਰੋੜਦੇ ਆ, ਤੁਹਾਡੇ ਸਾਹਮਣੇ ਪਿਛਲੇ ਆ ਹੜ੍ਹਾਂ ਪ੍ਰਭਾਵਿਤ ਦੇ ਕੁਦਰਤੀ ਆਫਤ ਦੇ ਤਹਿਤ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਆਇਆ ਸੀ।
ਹਾਂ
ਇਹ ਲੋਕ ਬਲੇਮ ਕਰਦੇ ਸੀ ਕੇਂਦਰ ਪੈਸਾ ਨਹੀਂ ਦਿੰਦੀ।
ਹਾਂ।
ਅੰਕੜਿਆਂ ਦੇ ਆਧਾਰ ਤੇ ਉੱਤੇ ਮਾਨਯੋਗ ਅਸ਼ਵਨੀ ਜੀ ਨੇ, ਮਾਨਯੋਗ ਜਾਖੜ ਸਾਹਿਬ ਨੇ ਅੰਕੜਿਆਂ ਦੇ ਆਧਾਰ ਤੇ ਗੱਲਾਂ ਕੀਤੀਆਂ ਕਿ ਸਰਦਾਰ ਸਾਹਿਬ ਇਹ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਕਿੱਥੇ ਵਰਤਿਆ, ਇਹਨਾਂ ਲੋਕਾਂ ਕੋਲ ਅੱਜ ਤੱਕ ਜਵਾਬ ਨਹੀਂ ਆਇਆ।
ਹਾਂ। ਹਾਂ
ਆ ਰਾਹਤ ਪੈਕੇਜ ਦੀ ਗੱਲ ਕਰਦੇ ਲਓ ਜੀ, ਸਾਨੂੰ ਕਹਿੰਦੇ ਜੀ ਪੈਸਾ ਨਹੀਂ ਆਇਆ ਸੋਲਾਂ ਸੌ ਕਰੋੜ ਰੁਪਈਆ।
ਹੂੰ
ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਸ ਵੇਲੇ ਕਿਹਾ ਅੱਠ ਸੌ ਕਰੋੜ ਆ ਗਿਆ। ਭਾਈ ਸਾਹਿਬ ਪਹਿਲਾਂ ਪੈਸਾ ਜਿਹੜਾ ਦੇ ਰਹੇ ਹੋ ਖਰਚ ਕੀਤਾ ਦਿਖਾਓ ਤਾਂ ਸਹੀ ਕਿੱਥੇ ਹੈ।
ਹਾਂ
ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨਾ। ਤੁਸੀਂ ਆਹ ਇਲਾਕੇ ਦੀ ਗੱਲ ਕਰ ਰਹੇ ਜੀ, ਸਾਢੇ ਤਿੰਨ ਸਾਲ ਸੁੱਤੇ ਰਹੇ ਆ ਸਾਰੇ, ਤੇ ਆਹ ਚਾਰ ਕੁ ਦਿਨਾਂ ਜਦੋਂ ਪਤਾ ਲੱਗਾ ਜਿਮਨੀ ਇਲੈਕਸ਼ਨ ਆ ਗਈ, ਐਲਾਨ ਕਰਨੇ ਸ਼ੁਰੂ ਕਰ ਦਿੱਤੇ, ਇੱਥੇ ਚੈੱਕ ਦੇਤਾ, ਇੱਥੇ ਚੈੱਕ ਦੇਤਾ ਜੀ, ਆਹ ਸੁੰਦਰੀਕਰਨ ਕਰਦੇ ਜੇ।
ਹਾਂ। ਹੂੰ ਹੂੰ
ਇਹ ਲੋਕ ਸਮਝ ਚੁੱਕੇ ਆ ਕਿ ਭਾਈ ਸਾਹਿਬ ਸੁੰਦਰੀਕਰਨ ਕਰਨ ਵਾਸਤੇ ਪੂਰਾ ਪੰਜਾਬ ਬੈਠਾ, ਹੁਣ ਜਿਮਨੀ ਇਲੈਕਸ਼ਨ 'ਚ ਹੀ ਸੁੰਦਰੀਕਰਨ ਹੋਣਾ।
ਹੂੰ
ਲੋਕ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੇ। ਇਹਨਾਂ ਲੋਕ ਇਹਨਾਂ ਲੋਕਾਂ ਨੇ, ਆਮ ਆਦਮੀ ਪਾਰਟੀ ਨੇ ਜਿੱਥੇ ਸੂਬੇ ਦੇ ਹਾਲਾਤ ਤੇ ਖਰਾਬ ਕੀਤੇ ਹੀ ਕੀਤੇ ਆ, ਕਿੱਥੇ ਪੰਜਾਬ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ।
ਹੂੰ ਹਾਂ।
ਅੱਜ ਜਿਹੜੇ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਲੋਕਾਂ ਦੇ ਦਿਲਾਂ 'ਚ ਇੱਕ ਡਰ ਸਹਿਮ ਜਿਹੜਾ ਇਹਨਾਂ ਮਾਹੌਲ ਬਣਾ ਦਿੱਤਾ ਨਾ, ਉਹਦਾ ਜਿਹੜਾ ਖਮਿਆਜਾ ਇਹਨਾਂ ਨੂੰ ਜਿਮਨੀ ਇਲੈਕਸ਼ਨ 'ਚ ਭੁਗਤਣਾ ਪਊ।
ਜਿਮਨੀ ਇਲੈਕਸ਼ਨ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਜਿੱਤ ਰਹੇ ਹੋ? ਕੀ ਦਾਅਵਾ ਤੁਹਾਡਾ?
ਲੋਕਾਂ ਦਾ ਫਤਵਾ ਹੈ,
ਹੂੰ
ਪਰ ਮੈਂ ਤੁਹਾਨੂੰ ਯਕੀਨ ਦੇ ਨਾਲ ਨਹੀਂ, ਵਿਸ਼ਵਾਸ ਦੇ ਨਾਲ ਇੱਕ ਗੱਲ ਕਹਿਣਾ
ਹਾਂ
ਕਿ ਪਿਛਲੇ ਦੋ ਹਜ਼ਾਰ ਬਾਈ ਤੋਂ ਦਸ ਨੂੰ ਭਾਰਤੀ ਜਨਤਾ ਪਾਰਟੀ ਨੇ ਇਸ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਸੀ।
ਬਿਲਕੁਲ।
ਬਾਈ ਤੋਂ ਚੌਵੀ ਤੇ ਚੌਵੀ ਤੋਂ ਆ ਪੱਚੀ
ਹਾਂ
ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਵਧਿਆ। ਤੁਸੀਂ ਵਿਧਾਨ ਸਭਾ ਤੋਂ ਲੈ ਕੇ ਵੇਖ ਲਓ ਤੇ ਲੋਕ ਸਭਾ ਦੀਆਂ ਇਲੈਕਸ਼ਨਾਂ, ਯਕਦਮ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਰਸੈਂਟ ਦਾ ਵਾਧਾ ਕੀਤਾ, ਵਾਧਾ ਕੀਤਾ ਤੇ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਨਾਲ ਲੋਕਾਂ ਦੀ ਸ਼ਮੂਲੀਅਤ ਆ ਪਿੰਡਾਂ ਦੇ ਵਿੱਚ।
ਹੂੰ ਹੂੰ। ਹੂੰ
ਅੱਜ ਤਰਨਤਾਰਨ ਵਿਧਾਨ ਸਭਾ ਜਿੱਥੇ ਇਹ ਲੋਕ ਗੱਲਾਂ ਕਰਦੇ ਸੀ ਨਾ ਕਿ ਕੋਈ ਭਾਜਪਾ ਦਾ ਕੇਡਰ ਨਹੀਂ ਹੈਗਾ, ਪਿੰਡਾਂ 'ਚ ਭਾਜਪਾ ਹੈ ਹੀ ਨਹੀਂ।
ਹਾਂ
ਅੱਜ ਤਰਨਤਾਰਨ ਵਿਧਾਨ ਸਭਾ ਦੇ ਬੂਥ ਸੰਮੇਲਨ ਵੇਖ ਲਓ ਤੇ ਰੈਲੀਆਂ ਦੇਖ ਲਓ ਜੀ, ਠਾਠਾਂ ਮਾਰਦੇ ਇਕੱਠਾਂ ਨੇ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਦਾ ਬੂਥ ਬੂਥ ਪੱਧਰ ਤੱਕ ਕਮਲ ਦਾ ਫੁੱਲ ਖਿਲ ਗਿਆ।
ਹੂੰ। BJP ਨੂੰ ਇਹ ਮੰਨਿਆ ਜਾਂਦਾ ਸੀ ਸੰਧੂ ਸਾਹਿਬ ਹੁਣ ਤੱਕ, ਕਹਿੰਦੇ ਕਿ ਵੀ ਇਹ ਹਿੰਦੂਆਂ ਦੀ ਪਾਰਟੀ ਹੈ, ਪਰ ਹੁਣ ਅਸੀਂ ਵੇਖ ਰਹੇ ਹਾਂ ਤੁਹਾਡੇ ਵਰਗੇ ਦਾੜੀਆਂ ਵਾਲੇ ਚਿਹਰੇ, ਪੱਗਾਂ ਵਾਲੇ ਚਿਹਰੇ ਇਹਦੇ ਪਿਛਲੀ ਕਹਾਣੀ ਕੀ ਹੈ? ਬਹੁਤ ਸਾਰੇ ਬਹੁਤ ਚਰਚਾ ਪੰਜਾਬ 'ਚ ਇਸ ਗੱਲ ਦੀ, ਕਹਿੰਦੇ ਕਿ ਬਹੁਤ ਪੱਗਾਂ ਵਾਲੇ ਚਿਹਰੇ ਜੰਮਦੇ ਨੇ।
ਦੇਖੋ ਜੀ, ਇਹ ਚਰਚਾ ਜਿਹੜੀ ਇਹਨਾਂ ਵਿਰੋਧੀਆਂ ਵੱਲੋਂ ਚਲਾਈ ਜਾਂਦੀ ਹੈ ਜੀ ਕਿ BJP ਹੈ ਜਿਹੜੀ ਹਿੰਦੂਆਂ ਦੀ ਪਾਰਟੀ।
ਹੂੰ
ਵੇਖੋ, ਤੁਹਾਡੇ ਸਾਹਮਣੇ ਹੈ।
ਹਾਂ
ਮੈਂ ਧੰਨਵਾਦ ਕਰਦਾ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ, ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਸਮੁੱਚੀ ਸੀਨੀਅਰ ਲੀਡਰਸ਼ਿਪ ਦਾ।
ਹੂੰ ਹਾਂ ਹਾਂ
ਕੌਣ ਕਹਿੰਦਾ ਜੀ? ਆ ਤੁਹਾਡੇ ਸਾਹਮਣੇ ਸਾਬਤ ਸੂਰਤ ਗੁਰਸਿੱਖ ਭਰਾ ਤੁਹਾਡਾ ਖਲੋਤਾ ਹੈ।
ਹਾਂ
ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਨੇ, ਇੱਕ ਵਰਕਰ ਸੀ ਮੈਂ ਪਾਰਟੀ ਦਾ,
ਹੂੰ
ਵਰਕਰ ਤੋਂ ਉੱਠ ਕੇ ਪਾਰਟੀ ਦੇ ਸਰਵੇ ਕੀਤੇ, ਪਾਰਟੀ ਨੇ ਪਿਛਲੇ ਸਮੇਂ 'ਚ ਲੋਕਾਂ 'ਚ ਵਿਚਰੇ ਆ, ਹਰੇਕ ਬੰਦੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਏ ਆ, ਤੇ ਪਾਰਟੀ ਨੇ ਉਮੀਦਵਾਰ ਵੀ ਇਹਨਾਂ ਸਭ ਤੋਂ ਪਹਿਲੋਂ ਭਾਰਤੀ ਜਨਤਾ ਪਾਰਟੀ ਨੇ ਉਤਾਰਿਆ ਕਿ ਆਓ ਸਾਹਮਣੇ।
ਹਾਂ ਹੂੰ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ? ਕੈਂਡੀਡੇਟ ਨੇ ਬਹੁਤ ਸਾਰੇ ਵੱਖ ਵੱਖ ਪਾਰਟੀਆਂ ਨੇ ਉਤਾਰੇ ਨੇ, ਜਿਹੜਾ ਦੂਜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਨੇ, ਕਾਂਗਰਸ ਦੇ ਨੇ, ਅਕਾਲੀ ਦਲ ਦੇ ਨੇ, ਤੇ ਇੱਕ ਨੌਜਵਾਨ ਹੋਰ ਵੀ ਖੜਾ, ਉਹ ਕਹਿੰਦਾ ਪੰਥਕ ਇਲਾਕਾ, ਪੰਥਕ ਵੋਟ ਮਨਦੀਪ ਸਿੰਘ ਕਹਿੰਦਾ ਮੈਨੂੰ ਪਊ।
ਮੈਂ ਤਾਂ ਇੱਕ ਹੀ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ
ਹੂੰ
ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਪੰਥਕ ਏਜੰਡਿਆਂ ਤੇ ਕੰਮ ਕੀਤਾ ਹੈ, ਸਾਡੇ ਸਿੱਖ ਕੌਮ ਦੀ ਗੱਲ ਕੀਤੀ ਹੈ। ਆ ਪਿਛਲੇ ਸੱਤਰ ਸਾਲਾਂ ਤੋਂ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਵਾ ਦੇ।
ਹੂੰ ਹੂੰ
ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਹਨੇ ਖੋਲ੍ਹਿਆ?
ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉਦਮਾਂ ਸਦਕਾ ਖੁੱਲ੍ਹਾ ਨਾ।
ਹਾਂ
ਅੱਜ ਲੰਗਰਾਂ ਤੋਂ ਜੀਐਸਟੀ ਖਤਮ ਹੋ ਗਈ। ਲਾਲ ਕਿਲੇ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਛੋਟੇ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾ ਕੇ ਪੂਰੇ ਭਾਰਤ ਦੇ ਵੱਖ-ਵੱਖ ਸਲੇ ਸੂਬਿਆਂ 'ਚ ਸਿਲੇਬਸ ਜਾਰੀ ਕਰ ਦਿੱਤੇ ਕਿ ਪਤਾ ਲੱਗੇ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਿੱਖ ਕੌਮ ਦੇ ਪ੍ਰਤੀ ਕਿੰਨਾ ਉਤਸ਼ਾਹ ਹੈ।
ਹੂੰ ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਡੀ ਸਿੱਖ ਕੌਮ ਲਈ ਕੀ ਸੋਚਦੇ ਨੇ ਕਿ ਛੋਟੀ ਉਮਰ ਦੇ ਵਿੱਚ ਸਿੱਖ ਕੌਮ ਦੀ ਕੀ ਕੁਰਬਾਨੀ ਆ, ਪੂਰੇ ਸੂਬਿਆਂ ਦੇ ਵਿੱਚ ਸਿਲੇਬਸ ਜਾਰੀ ਕਰਕੇ ਦੱਸ ਦਿੱਤੇ ਆ। ਜਗਦੀਸ਼ ਟਾਈਟਲਰ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ, ਕਿਹਨੇ ਦਿੱਤੀਆਂ?
ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਜਿੱਥੇ ਸਾਡੀ ਪੰਥ ਦੀ ਗੱਲ ਆ, ਦੇਸ਼ ਦੇ ਪ੍ਰਧਾਨ ਮੰਤਰੀ ਮੈਂ ਮਹਿਸੂਸ ਕਰਦਾ ਕਿ ਹਰੇਕ ਵਰਗ ਨੂੰ ਨਾਲ ਲੈ ਕੇ ਚੱਲ ਰਹੇ। ਇਹ ਸਿਰਫ ਇਹਨਾਂ ਲੋਕਾਂ ਦੀਆਂ ਗੱਲਾਂ ਨੇ।
ਹੂੰ
ਪੰਥਕ ਵੋਟ ਹੈ ਜੀ, ਪੰਥ ਹੈ ਜੀ। ਅਸੀਂ ਵੀ ਗੁਰੂ ਦੇ ਭਾਣੇ 'ਚ ਰਹਿਣ ਵਾਲੇ ਹਾਂ, ਅਸੀਂ ਵੀ ਗੁਰਸਿੱਖ, ਸਾਰੇ ਗੁਰਸਿੱਖੀ ਪਰਿਵਾਰ ਤੋਂ ਤੋਂ ਆ।
ਹਾਂ ਹੂੰ
ਜਿੱਥੇ ਪੰਥ ਦੀ ਗੱਲ ਆ, ਕੌਮ ਦੀ ਗੱਲ ਆ, ਡਟ ਕੇ ਖੜੇ ਆ।
ਹੂੰ ਤੁਹਾਡੇ ਨਾਲ ਕੀ ਮੁਕਾਬਲਾ ਕਿਹਦਾ ਹੈ ਇਹਨਾਂ ਦੇ ਵਿੱਚੋਂ ਜਿਹੜੇ ਜਿੰਨੇ ਬਾਕੀ ਕੈਂਡੀਡੇਟ ਖੜੇ ਆ, ਤੁਸੀਂ ਕੀ ਸਮਝ ਰਹੇ ਹੋ?
ਦੇਖੋ ਜੀ, ਲੋਕਾਂ ਦਾ ਫਤਵਾ ਹੈ।
ਹਾਂ
ਮੈਂ ਮਹਿਸੂਸ ਕਰਦਾ ਕਿ ਅੱਜ ਦੇਸ਼ ਦੀ ਸਭ ਤੋਂ ਵੱਡੀ ਭਾਰਤ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਤਰਨਤਾਰਨ ਵਿਧਾਨ ਸਭਾ 'ਚ ਕਿਸੇ ਨਾਲ ਮੁਕਾਬਲਾ ਨਹੀਂ, ਕਿਉਂਕਿ ਇਹਨਾਂ ਲੋਕਾਂ ਕੋਲ ਜਵਾਬ ਪੁੱਛੋ ਨਾ, ਲੋਕ ਸੈਂਕੜਿਆਂ ਦੀ ਗਿਣਤੀ 'ਚ ਸ਼ਮੂਲੀਅਤ ਕਰ ਰਹੇ ਨੇ।
ਹੂੰ
ਕੋਈ ਇੱਕ ਦਿਨ ਨਹੀਂ ਕਿ ਪਿਛਲੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਪੱਚੀ ਤੱਕ ਸਾਬਕਾ ਸਰਪੰਚ, ਪੰਚ, ਪ੍ਰਮੁੱਖ ਸ਼ਖਸੀਅਤਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਤੇ ਵੱਡੀ ਗਿਣਤੀ 'ਚ ਸ਼ਮੂਲੀਅਤ ਦਾ ਇੱਕੋ ਹੀ ਮਕਸਦ ਹੈ ਕਿ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰ ਰਹੇ।
ਹੂੰ ਹੂੰ
ਲੋਕ ਸਮਝ ਚੁੱਕੇ ਨੇ ਕਿ ਜੇ ਦੂਜੇ ਸੂਬਿਆਂ ਦੇ ਵਾਂਗ ਸਾਡੇ ਵੀ ਪੰਜਾਬ ਦੀ, ਸਾਡੇ ਵੀ ਇਲਾਕੇ ਦੀ ਖੁਸ਼ਹਾਲੀ ਹੋ ਸਕਦੀ ਹੈ, ਉਹ ਭਾਰਤੀ ਜਨਤਾ ਪਾਰਟੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਬਿਨਾਂ ਨਹੀਂ ਹੋ ਸਕਦੀ।
ਹੂੰ ਅਕਾਲੀ ਦਲ ਲੰਬਾ ਸਮਾਂ ਇਸ ਇਲਾਕੇ ਦੇ ਵਿੱਚ ਅਕਾਲੀ ਦਲ ਦੀ ਜਿਹੜੇ ਉਮੀਦਵਾਰ ਜਿੱਤਦੇ ਰਹੇ ਆ, ਅਕਾਲੀ ਦਲ 'ਚ ਤੁਸੀਂ ਵੀ ਸੀ, ਤੁਸੀਂ ਅਕਾਲੀ ਦਲ ਨੂੰ ਕਿਉਂ ਛੱਡਿਆ?
ਮੇਰਾ ਇੱਕ ਨਿੱਜੀ ਇਸ ਚੀਜ਼ ਤੇ ਮੰਨਣਾ ਸੀ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕੀਤਾ, ਉਸ ਤੋਂ ਪਹਿਲਾਂ ਤਾਂ ਗੱਠਜੋੜ ਦਾ ਹਿੱਸਾ ਸੀ।
ਹੂੰ ਹੂੰ ਹਾਂ,
ਭਾਰਤੀ ਜਨਤਾ ਪਾਰਟੀ ਇੱਕ ਨੈਸ਼ਨਲ ਪਾਰਟੀ, ਮੈਂ ਮਹਿਸੂਸ ਕਰਦਾ ਕਿ ਗੱਠਜੋੜ ਦੇ ਦਰਮਿਆਨ ਜਿੰਨਾ ਵਿਕਾਸ ਹੋਇਆ,
ਠੀਕ ਹੈ ਠੀਕ ਹੈ ਹੂੰ
ਚਾਹੇ ਅਸੀਂ ਹਾਈਵੇ ਦੀ ਗੱਲ ਕਰ ਲਈਏ, ਵੱਖ-ਵੱਖ ਪਿੰਡਾਂ ਦੀ ਗੱਲ ਕਰ ਲਈਏ, ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੂਰੇ ਖਜ਼ਾਨੇ ਖੋਲ੍ਹ ਛੱਡੇ।
ਹੂੰ ਹੂੰ
ਯਾਰ ਸਾਡੀ ਵੀ ਕੋਈ ਇਨਸਾਨੀਅਤ ਹੈ, ਜੇ ਉਹ ਸਾਡੇ ਸੂਬੇ ਬਾਰੇ ਇੰਨਾ ਸੋਚਿਆ ਤੇ ਮੈਂ ਮਹਿਸੂਸ ਕੀਤਾ ਕਿ ਜੇ ਗੱਠਜੋੜ ਟੁੱਟਾ ਤੇ ਮੇਰਾ ਆਪਣਾ ਮੰਨਣਾ ਹੈ ਕਿ ਠੀਕ ਹੈ, ਜਿਹੜੀ ਵੀ ਪਰਿਸਥਿਤੀ ਚੋਂ ਲੰਘਣਾ ਪਊਗਾ ਲੰਘਾਂਗੇ, ਪਰ ਖੜਨਾ ਭਾਰਤੀ ਜਨਤਾ ਪਾਰਟੀ ਦੇ ਨਾਲ।
ਹੂੰ ਹੂੰ
ਖੜੇ ਹਾਂ, ਡਟੇ ਵੀ ਹਾਂ।
ਹੂੰ
ਦੋ ਹਜ਼ਾਰ ਬਾਈ ਤੋਂ ਚੌਵੀ ਪੱਚੀ ਤੋਂ ਅੱਜ ਵੇਖੋ ਲੋਕਾਂ ਦਾ ਜਿਹੜਾ ਉਹ ਬਿਲਕੁਲ ਰੁਝਾਨ ਹੀ ਬਦਲ ਗਿਆ। ਲੋਕ ਸਿਆਣੇ ਹੋ ਗਏ ਨੇ, ਲੋਕ ਮਹਿਸੂਸ ਕਰਦੇ ਨੇ ਕਿ ਜਿਹੜੇ ਸੂਬਿਆਂ ਦੇ ਵਿੱਚ ਡਬਲ ਇੰਜਨ ਦੀਆਂ ਸਰਕਾਰਾਂ ਨੇ, ਕਿ ਜਿਹੜੇ ਸੂਬੇ ਦੇ ਵਿੱਚ ਉੱਪਰ ਵੀ ਭਾਜਪਾ ਦੀ ਸਰਕਾਰ ਆ ਤੇ ਥੱਲੇ ਵੀ ਸੂਬੇ 'ਚ ਵੀ ਭਾਜਪਾ ਦੀ ਸਰਕਾਰ ਆ, ਤੇ ਉਹ ਜਿਹੜੇ ਲੋਕ ਆ ਖੁਸ਼ਹਾਲੀ ਦੀ ਰਾਹਾਂ ਤੇ ਆ, ਤਰੱਕੀ ਦੇ ਰਾਹਾਂ ਤੇ, ਹੁਣ ਲੋਕ ਜਿਹੜੇ ਵੇਖੋ ਮਨ ਬਣਾ ਚੁੱਕੇ ਆ।
ਹਾਂ ਹੂੰ ਹੂੰ
ਸਾਡੀ ਰੈਲੀ ਸੀ, ਉੱਥੇ ਵੀ ਲੋਕਾਂ ਨੇ ਜਿਹੜਾ ਠਾਠਾ ਮਾਰਦੇ ਇਕੱਠ ਨੇ ਇੱਕ ਵਾਰੀ ਵਿਰੋਧੀਆਂ ਦੇ ਦੰਦ ਇਕੱਠੇ ਕਰ ਦਿੱਤੇ ਆ ਕਿ ਲੋਕ ਹੁਣ ਭਾਰਤੀ ਜਨਤਾ ਪਾਰਟੀ ਤੇ ਭਾਜਪਾ ਦੇ ਨਾਲ।
ਹਾਂ, ਮੇਰਾ ਆਖਰੀ ਸਵਾਲ ਆ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਵੀ ਜਦੋਂ ਅਕਾਲੀ ਦਲ ਦੀ ਗੱਠਜੋੜ ਦੀ ਸਰਕਾਰ ਸੀ ਪੰਜਾਬ ਦੇ ਵਿੱਚ ਬਹੁਤ ਵਿਕਾਸ ਹੋਇਆ, ਰੋਡ ਬਣੇ, ਹੋਰ ਸਾਰੀਆਂ ਚੀਜ਼ਾਂ, ਪਰ ਦੂਜੇ ਪਾਸੇ ਜਦੋਂ ਅਕਾਲੀ ਦਲ ਦੇ ਉੱਤੇ ਇਹ ਜਿਹੜੇ ਇਹ ਦੋਸ਼ ਲੱਗਦੇ ਆ ਕਿ ਅਕਾਲੀ ਦਲ ਨੇ ਪੰਥਕ ਏਜੰਡੇ ਨੂੰ ਵਿਸਾਰਿਆ, ਬੇਅਦਬੀਆਂ ਹੋਈਆਂ, ਫਿਰ ਅਕਾਲੀ ਦਲ ਦੇ ਨਾਲ ਉਹ ਜਦੋਂ ਗੱਠਜੋੜ ਹੈ ਫਿਰ ਉਹਦੇ ਪਿੱਛੇ ਕਿਉਂ ਨਾ ਮਤਲਬ ਇਹ ਗਿਣਿਆ ਜਾਵੇ ਕਿ ਭਾਜਪਾ ਦੀ ਵੀ ਸਰਕਾਰ ਹੈ ਸੀ ਨਾਲ?
ਦੇਖੋ ਜੀ, ਮੇਰੀ ਬੇਨਤੀ, ਭਾਜਪਾ ਸਿਰਫ ਛੋਟੇ ਭਰਾ ਦੇ ਵਿੱਚ ਰੂਪ ਦੇ ਵਿੱਚ
ਹੂੰ
ਸਾਡੇ ਲੋਕਾਂ ਨੇ, ਪੰਜਾਬ ਵਾਸੀਆਂ ਨੇ ਅਕਾਲੀ ਦਲ ਤੇ ਆਸ ਪ੍ਰਗਟਾਈ ਕਿ ਸਾਡੀ ਕੌਮ ਦੀ ਵੀ ਗੱਲ ਕਰਨਗੇ, ਸਾਡੇ ਵਿਰਸੇ ਦੀ ਵੀ ਗੱਲ ਕਰਨਗੇ, ਪੰਜਾਬ ਨੂੰ ਵੀ ਮੁੜ ਰੰਗਲਾ ਪੰਜਾਬ ਬਣਾਉਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕਦੀ ਇੰਟਰਫੇਅਰ ਹੀ ਨਹੀਂ ਕੀਤਾ ਸੀ।
ਹੂੰ ਹੂੰ
ਜਦੋਂ ਵੱਡੇ ਭਰਾ ਹੀ ਇਹਨਾਂ ਨੂੰ ਮੰਨਿਆ ਸੀ ਤੇ ਫੈਸਲੇ ਵੀ ਇਹ ਕਰਦੇ ਸੀ ਕਿ ਭਾਰਤੀ ਜਨਤਾ ਪਾਰਟੀ ਕਿਸੇ ਵੀ ਪੱਖੋਂ ਕਸੂਰਵਾਰ ਨਹੀਂ।
ਹੂੰ ਠੀਕ ਹੈ।
ਅੱਜ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਲੈਕਸ਼ਨ ਲੜ ਜਾ ਰਹੀ।
ਹੂੰ
ਜਦੋਂ ਲੋਕ ਸੇਵਾ ਦਾ ਮੌਕਾ ਦੇਣਗੇ, ਕਿਸੇ ਤਰ੍ਹਾਂ ਦੀ ਕੋਈ ਸੂਬੇ ਦੇ ਵਿੱਚ ਕੁਤਾਹੀ ਹੋਊਗੀ, ਉਦੋਂ ਤੇ ਜਵਾਬ ਦੇਣਾ ਬਣਦਾ ਹੈ।
ਹਾਂ ਹਾਂ
ਜਦੋਂ ਇਹਨਾਂ ਲੋਕਾਂ ਦੇ ਹੱਥਾਂ 'ਚ ਹੀ ਕਮਾਂਡਾਂ ਸੀ ਤੇ ਫਿਰ ਜਵਾਬ ਦੇ ਵੀ ਇਹੀ ਦੇਣ ਦੇ ਹੱਕਦਾਰ ਹਨ।
ਹੂੰ
ਕਿਉਂ ਲੋਕਾਂ ਨੂੰ ਗੁੰਮਰਾਹ ਕੀਤਾ, ਕਿਉਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ, ਉਹੋ ਹੀ ਕਾਰਨ ਆ।
ਆ ਹਾਂ
ਅੱਜ ਵੇਖ ਲਓ ਚੂਰ ਚੂਰ ਹੋ ਗਏ ਨੇ, ਚਾਰ ਚਾਰ ਪੰਜ ਪੰਜ ਥਾਈਂ ਤੋਂ।
ਜੇ ਤੁਸੀਂ ਐਮ ਐਲ ਏ ਬਣ ਜਾਂਦੇ ਹੋ ਤਰਨਤਾਰਨ ਦੇ ਲਈ ਕੀ ਕਰੋਗੇ, ਕੀ ਸੋਚਿਆ?
ਬੜੀ ਪਵਿੱਤਰ ਬੜੀ ਪਵਿੱਤਰ ਧਰਤੀ ਹੈ ਜੀ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ।
ਹੂੰ ਹੂੰ
ਇੱਥੇ ਨੀਵੇਂ ਹੋ ਕੇ ਜਿਹੜਾ ਵੀ ਇਨਸਾਨ ਆਇਆ, ਪਰਮਾਤਮਾ ਨੇ ਝੋਲੀਆਂ ਭਰੀਆਂ। ਤੁਸੀਂ ਅੱਜ ਵੀ ਦੇਖੋ ਕਿ ਅਸੀਂ ਨਾਮਜ਼ਦਗੀ ਪੱਤਰ ਭਰੇ ਆ, ਕੋਈ ਰੋਡਾਂ ਸ਼ੋਆਂ ਦੇ ਵਿੱਚ ਚੱਕਰਾਂ 'ਚ ਨਹੀਂ ਪਏ।
ਹੂੰ
ਅਸੀਂ ਉਸ ਪਰਮਾਤਮਾ ਦਾ ਓਟ ਆਸਰਾ ਲਿਆ, ਪਰਮਾਤਮਾ ਦੇ ਘਰ ਜਾ ਕੇ ਅਰਦਾਸ ਬੇਨਤੀ ਕੀਤੀ ਹੈ ਕਿ ਪਰਮਾਤਮਾ ਇਸ ਪਵਿੱਤਰ ਧਰਤੀ ਦੀ ਸੇਵਾ ਦਾ ਮੌਕਾ ਬਖਸ਼ੇ।
ਹੂੰ
ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਵੱਲੋਂ ਆਪ ਜੀ ਨੇ ਹੀ ਉਮੀਦਵਾਰ ਬਣਾ ਕੇ ਭੇਜਿਆ। ਅਸੀਂ ਉਸ ਤੋਂ ਬਾਅਦ ਨਾਮਜ਼ਦਗੀ ਪੱਤਰ ਵੀ ਭਰੇ, ਫਿਰ ਸਾਡੀ ਚੋਣ ਰੈਲੀ ਸੀ, ਸੰਕਲਪ ਰੈਲੀ ਸੀ, ਉਸ ਤੋਂ ਬਾਅਦ ਲੋਕਾਂ ਨੂੰ ਸੰਬੋਧਨ ਵੀ ਕੀਤਾ।
ਹੂੰ ਹੂੰ
ਅੱਜ ਜਿਹੜੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਲੋੜ ਆ, ਸਭ ਤੋਂ ਪਹਿਲਾਂ ਕਾਨੂੰਨੀ ਵਿਵਸਥਾ ਜਿਹੜੀ ਖਰਾਬ ਹੋ ਚੁੱਕੀ, ਇਹਨਾਂ ਗੈਂਗਸਟਰਵਾਦ ਨੂੰ ਨੱਥ ਪਾਉਣ ਦੀ ਲੋੜ ਆ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੂੰ ਜਿਹੜੇ ਘਰ ਘਰ ਛੋਟੇ ਤੋਂ ਛੋਟੇ ਵਪਾਰੀ ਨੂੰ ਵੀ ਇੱਕ ਸਹਿ ਬਣ ਚੁੱਕਾ ਹੈ, ਦਿਨ ਦਿਹਾੜੇ ਫਿਰੌਤੀਆਂ ਮੰਗਣੀ, ਦਿਨ ਦਿਹਾੜੇ ਕਤਲੋ ਗਾਰਤ ਹੋਣੀ, ਨਸ਼ਾ ਜਿਹੜਾ ਉਹ ਪਿੰਡ ਪਿੰਡ, ਗਲੀ ਗਲੀ, ਮਹੱਲੇ ਤੱਕ ਵੜ ਚੁੱਕਾ।
ਹੂੰ
ਮੈਂ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਵਾਉਣਾ, ਸਭ ਤੋਂ ਪਹਿਲਾਂ ਇਸ ਚੀਜ਼ ਤੇ ਕੁਐਸਚਨ ਮਾਰਕ ਲੱਗੂਗਾ, ਇਸ ਚੀਜ਼ ਨੂੰ ਬੰਦ ਕਰੂਗੀ ਭਾਰਤੀ ਜਨਤਾ ਪਾਰਟੀ।
ਹੂੰ ਹੂੰ
ਇੱਕ ਸਾਲ ਦੇ ਵਿੱਚ ਵਿੱਚ ਪਤਾ ਲੱਗੂਗਾ ਕਿ ਭਾਰਤੀ ਜਨਤਾ ਪਾਰਟੀ ਦੇ ਕੰਮ ਕਰਨ ਦਾ ਕੀ ਤਰੀਕਾ ਹੈ, ਤੇ ਇੱਥੋਂ ਨੀਂਹ ਪੱਥਰ ਜਿਹੜਾ ਉਹ ਸਾਬਤ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਆਪ ਮੁਹਾਰੇ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਦੋ ਹਜ਼ਾਰ ਸਤਾਈ ਚ ਲੋਕ ਸੇਵਾ ਕਰਨ ਦਾ ਵੀ ਭਾਰਤੀ ਜਨਤਾ ਪਾਰਟੀ ਨੂੰ ਮੌਕਾ
ਹੂੰ ਠੀਕ ਹੈ ਸੰਧੂ ਸਾਹਿਬ, ਧੰਨਵਾਦ ਤੁਸੀਂ ਮੌਕਾ ਦਿੱਤਾ ਜੀ।
ਦੇਣ।
ਤਾਂ ਇਹ ਸਨ ਹਰਜੀਤ ਸਿੰਘ ਸੰਧੂ, ਜਿਹੜੇ ਕਿ ਭਾਜਪਾ ਦੇ ਵੱਲੋਂ ਉਮੀਦਵਾਰ ਨੇ। ਉਹਨਾਂ ਦੇ ਵੱਲੋਂ ਜਿਹੜੀ ਆ ਉਹਨਾਂ ਦਾ ਕੀ ਕੁਝ ਏਜੰਡਾ ਹੈ, ਖਾਸ ਕਰਕੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਏਜੰਡਾ ਜਿਹੜਾ ਤੁਹਾਡੇ ਸਾਹਮਣੇ ਰੱਖਿਆ ਗਿਆ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।